10ਵੀਂ ਚ ਪੜ੍ਹਦਾ ਸੀ 1994 ਚ।
ਅੱਛਾ ਜੀ।
ਪਟਾ ਚੜ੍ਹਾਉਣ ਲੱਗਿਆ ਪੈਂਜੇ ਦਾ ਤੇ ਨਾਲ ਫਲਿਆ ਗਿਆ।
ਓ ਹੋ ਹੋ ਹੋ।
ਹਾਂ।
ਇਹ ਤਾਂ ਫਿਰ ਉਦੋਂ ਤੁਹਾਡਾ ਜਵਾਨੀ ਦੇ ਟਾਈਮ 'ਚ ਹੀ ਉਦੋਂ ਆ ਗਿਆ ਹਨਾ, ਨੁਕਸਾਨ ਹੋ ਗਿਆ। ਇਹ ਬਾਂਹ ਦਾ ਹੀ ਹੋਇਆ ਇੰਨਾ ਬਸ ਉਦੋਂ?
ਹਾਂ, ਲੱਤ ਨੂੰ ਮੇਰੇ ਛੋਟੇ ਹੁੰਦੇ ਨੂੰ ਪੋਲੀਆ ਹੋ ਗਿਆ ਸੀਗਾ ਜੀ।
ਅੱਛਾ ਜੀ।
ਇਹਨੂੰ ਪੋਲੀਆ ਸੀਗਾ, ਬਾਂਹ ਸਹੀ ਸੀ ਬਿਲਕੁਲ।
ਠੀਕ ਹੈ।
ਤੇ ਸਕੂਲ ਤੋਂ ਬਾਅਦ ਇੱਥੇ ਆ ਜਾਈਦਾ ਸੀ ਦੁਕਾਨ ਤੇ।
ਠੀਕ ਹੈ ਜੀ। ਤੇ ਫਿਰ ਬਾਅਦ ਚ ਆਈਂ ਕੰਮ ਇੱਕੋ ਹੱਥ ਨਾਲ ਹੀ ਕਰਦੇ ਰਹੇ ਪੂਰਾ?
ਹਾਲਾਤ ਉਦੋਂ ਹੁਣ ਆਈਂ ਕਰਦੇ ਰਹੇ।
ਜਿਹੜਾ ਵੇਲਣਾ ਹੈਗਾ ਵੀ ਮੇਰੇ ਹਿਸਾਬ ਨਾਲ ਵੀ ਇਹ 4-5 ਜ਼ਿਲ੍ਹਿਆਂ 'ਚ ਹੋਊਗਾ ਇੱਕ ਇਹ।
ਹਾਂਜੀ ਹਾਂਜੀ।
ਕਿਉਂਕਿ ਹੁਣ ਕਪਾਹ ਨਰਮੇ ਵਾਲਾ ਕੰਮ ਹੀ ਆਪਣੇ ਖਤਮ ਹੋ ਗਿਆ ਤਕਰੀਬਨ ਤਕਰੀਬਨ, ਹਨਾ ਬਾਈ ਜੀ?
ਹਾਂਜੀ। ਮੇਰੇ ਕੋਲ ਤਿੰਨ ਮਸ਼ੀਨਾਂ ਸੀਗੀਆਂ, ਦੋ ਖੋਲ੍ਹ ਕੇ ਰੱਖੀਆਂ ਪਈਆਂ ਜੀ।
ਤੇ ਇਹ ਅੱਛਾ, ਉਹ ਵੀ ਰੱਖੀਆਂ ਹੋਈਆਂ ਵਾ?
ਉਹ ਰੱਖੀਆਂ ਹੋਈਆਂ, ਇੱਕ ਫਿੱਟ ਕਰਤੀ, ਇੱਥੇ ਜਗ੍ਹਾ ਦੀ ਘਾਟ ਸੀ।
ਠੀਕ ਹੈ ਜੀ।
ਓਨਾ ਕੁ ਕੰਮ ਆ ਜਾਂਦਾ, ਚੱਲ ਚਲਾ ਲਈਦੀ ਆ।
ਠੀਕ ਹੈ। ਤੁਸੀਂ ਤਾਂ ਦੱਸਦੇ ਸੀ ਵੀ ਇਹਦਾ ਪੂਰਾ ਇਹ ਵੀ ਆ ਸਮਾਨ ਵੀ ਪੂਰਾ ਇੱਕ ਜਿਵੇਂ ਉਹ ਰੱਖਿਆ ਪਿਆ ਵੇਲਣਾ ਉਹਨੂੰ ਕਹਿ ਦਿੰਦੇ ਆ।
ਚਾਲੂ ਹਾਲਤ 'ਚ ਹੈ। ਹਾਂਜੀ ਹਾਂਜੀ। ਉਹ ਰੂਲਾ ਜੀ, ਚਮੜੇ ਦਾ ਰੂਲਾ ਬਣਿਆ ਹੁੰਦਾ ਜੀ।
ਰੂਲਾ। ਅੱਛਾ ਜੀ, ਠੀਕ ਹੈ। ਇਹ ਬਸ ਇੰਨਾ ਕੁ ਹੁੰਦਾ ਪੋਰਸ਼ਨ ਇਹਦਾ ਬਸ?
ਹਾਂ, ਬਸ ਇੰਨਾ ਕੁ ਹੈ ਜੀ।
ਲਓ ਵੀ ਸੱਜਣੋ, ਅੱਜ ਦੀ ਵੀਡੀਓ ਨਾ ਬਹੁਤ ਵਧੀਆ ਵੀਡੀਓ ਆ। ਅੱਜ ਦੀ ਵੀਡੀਓ ਜਿਹੜੀ ਤੁਹਾਨੂੰ ਮੈਂ ਦਿਖਾਉਣ ਲੱਗਾ ਵਾਂ, ਤੁਸੀਂ ਆਪਾਂ ਵੀਡੀਓ ਅਕਸਰ ਪਾਕਿਸਤਾਨ ਵਾਲਿਆਂ ਦੀਆਂ ਵੇਖਦੇ ਹੁੰਦੇ ਆ, ਉੱਥੇ ਤੁਹਾਨੂੰ ਇਹੋ ਜਿਹੀਆਂ ਚੱਕੀਆਂ, ਇਹੋ ਜਿਹੇ ਵੇਲਣੇ, ਕਈ ਕੁਛ ਆ। ਵੇਲਣਾ ਤਾਂ ਸ਼ਾਇਦ ਹੋ ਸਕਦਾ ਨਾ ਦੇਖਿਆ ਹੋਵੇ, ਪਰ ਤੁਹਾਨੂੰ ਇੱਕ ਇੰਜਨ ਦਿਖਾਉਣਾ ਵਾ ਜਿਹੜਾ ਆਪਣੇ ਬਹੁਤ ਪਹਿਲਾਂ ਚੱਲਦੇ ਹੁੰਦੇ ਸੀ। ਤੇ ਆ ਚੱਕੀਆਂ ਇਸ ਤਰੀਕੇ ਦੀਆਂ ਉੱਥੇ ਹੁੰਦੀਆਂ ਵਾ। ਤੇ ਪੂਰਾ ਪੁਰਾਣਾ ਪੰਜਾਬ ਬਾਈ ਨੇ ਪੂਰਾ ਸ਼ਿੰਗਾਰ ਕੇ ਰੱਖਿਆ ਹੋਇਆ ਵਾ ਆਪਦਾ ਪੂਰਾ ਜਿਹੜਾ ਕਾਰੋਬਾਰ ਜਿੰਨਾ ਵੀ ਹੈਗਾ ਵਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਤੁਹਾਨੂੰ ਦਿਖਾਉਣਾ ਅੱਜ ਤੋਂ 50 ਸਾਲ ਪੁਰਾਣਾ ਇੰਜਨ ਆ, ਜਿਹੜਾ ਕਿ ਅੱਜ ਤੋਂ 50 ਸਾਲ ਪਹਿਲਾਂ ਦਾ। ਤੇ ਜਿਵੇਂ ਆਪਾਂ ਟਰੈਕਟਰਾਂ ਨੂੰ ਕਹਿੰਦੇ ਹੁੰਦੇ ਵੀ ਪੂਰਾ ਓਰੀਜਨਲ ਪੇਂਟ, ਓਰੀਜਨਲ ਚੀਜ਼ ਹੈ ਨਾ, ਤੇ ਜਿਹੜਾ ਇਹਦਾ ਇਹ ਪੇਂਟ ਹੈਗਾ ਵਾ ਬਾਈ ਦੱਸਦਾ ਬਿਲਕੁਲ ਓਰੀਜਨਲ ਪੇਂਟ ਆ, ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਕੀਤਾ ਹੋਇਆ ਸੀ ਉਹੀ ਪੇਂਟ ਆ। ਨਾਲ ਆਪਣੇ ਬਾਈ ਜੀ ਹੋਣਗੇ। ਬਾਈ ਆ ਜਾਓ ਜੀ। ਤੇ ਇਸ ਵਕਤ ਆਪਾਂ ਖੜੇ ਆ ਸਾਦਿਕ ਦੇ ਵਿੱਚ, ਫਰੀਦਕੋਟ ਦੇ ਬਿਲਕੁਲ ਨੇੜੇ ਸਾਦਿਕ ਦੇ ਵਿੱਚ ਖੜੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਹੁਣੀ ਆਪਾਂ ਨੂੰ ਇਸ ਇੰਜਨ ਬਾਰੇ ਦੱਸਣਗੇ ਪੂਰੀ ਜਾਣਕਾਰੀ ਕਿ ਇਹ ਇੰਜਨ ਜਿਹੜਾ ਵੈਸੇ ਤਾਂ ਇੰਗਲੈਂਡ ਦੇ ਵੀ ਬਣੇ ਸੀਗੇ ਪਹਿਲਾਂ, ਜਿਹੜੇ ਇੰਗਲੈਂਡ ਦੇ ਆਉਂਦੇ ਸੀ, ਪਰ ਇਹ ਮੋਗੇ ਦਾ ਬਣਿਆ ਹੋਇਆ ਇੰਜਨ ਆ, ਹਨਾ ਬਾਈ ਜੀ?
ਮੋਗੇ ਦਾ ਬਣਿਆ।
ਮੋਗੇ ਦਾ ਹੀ ਬਣਿਆ ਨਾ?
ਹਾਂਜੀ, ਮੋਗੇ ਦਾ ਬਣਿਆ ਜੀ।
ਠੀਕ ਹੈ ਬਾਈ। ਤੇ ਇਹ ਕਿਹੜਾ ਮਾਡਲ ਹੈਗਾ ਵਾ?
1974 ਮਾਡਲ ਹੈ।
1974 ਮਾਡਲ।
ਹਾਂ।
ਠੀਕ ਹੈ ਬਾਈ। ਤੇ ਬਾਈ ਤੁਸੀਂ ਇਹ ਇੰਜਨ ਅੱਜ ਵੀ ਬੜਾ ਸਾਂਭ ਕੇ ਰੱਖਿਆ ਹੋਇਆ ਵਾ, ਇਹ ਸ਼ੌਂਕ ਆ ਜਾਂ ਕਿਉਂਕਿ ਮੋਟਰਾਂ ਵੀ ਲੱਗੀਆਂ ਹੋਈਆਂ ਹੁਣ ਤਾਂ?
ਹਾਂਜੀ, ਸੰਭਾਲ ਰੱਖ ਸ਼ੌਂਕ ਵਜੋਂ, ਹਾਂ। ਮੋਟਰ ਵੀ ਲੱਗੀ ਹੈ, ਸ਼ੌਂਕ ਵਜੋਂ ਹੀ ਰੱਖਿਆ ਜੀ।
ਅੱਛਾ ਜੀ, ਸ਼ੌਂਕ ਵਜੋਂ ਹੀ।
ਹਾਂ, ਪਹਿਲਾਂ ਤੋਂ ਬਜ਼ੁਰਗ ਨੂੰ ਸ਼ੌਂਕ ਸੀਗਾ ਜੀ।
ਠੀਕ ਹੈ।
ਅਸੀਂ ਇੰਜਣ ਗਵਾਇਆ ਨਹੀਂ ਜੀ।
ਤੁਸੀਂ ਦੱਸਦੇ ਵੀ ਆਪਣੇ ਜਿਹੜੇ ਬਜ਼ੁਰਗ ਸੀਗੇ ਵੀ ਇਸੇ ਉੱਥੇ ਫੈਕਟਰੀ 'ਚ, ਕੰਪਨੀ 'ਚ ਕੰਮ ਕਰਦੇ ਸੀ।
ਇਹ ਪੰਜਵਾਂ ਇੰਜਣ ਹੈ ਇੱਥੇ। ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਕਿੰਨਵਾਂ ਇੰਜਨ ਹੈ ਇੱਥੇ?
ਐਸ ਪੋਜੀਸ਼ਨ 'ਤੇ ਪੰਜਵਾਂ ਇੰਜਨ ਆ। ਪਾਪੇ ਨੇ ਤਾਂ ਪਤਾ ਨਹੀਂ 15-20 ਇੰਜਨ ਆਪਦੇ ਹੱਥਾਂ ਵਿੱਚ ਹੀ ਲੰਘਾਤੇ ਉਹਨੇ।
ਅੱਛਾ ਜੀ।
2 ਕੁ ਸਾਲ ਹੋ ਗਏ ਮੇਰੇ ਡੈਡੀ ਦੀ ਡੈਥ ਹੋ ਗਈ।
ਅੱਛਾ ਜੀ, ਅੱਛਾ, ਠੀਕ ਹੈ।
ਹਾਂਜੀ।
ਤੇ ਬਾਈ ਜਿਹੜੇ ਹੁਣ ਇਹ ਇੰਜਨ ਪੂਰਾ ਸਾਫ਼ ਪਿਆ ਵਾ, ਤੇ ਜਿਵੇਂ ਤੁਸੀਂ ਕਹਿੰਦੇ ਵੀ ਇੰਨੇ ਇੰਜਨ ਪਹਿਲਾਂ ਬਦਲਨੇ ਪਏ, ਉਹਦਾ ਕਾਰਨ ਕੀ ਵੀ ਇੰਜਨ ਖਰਾਬ ਹੋ ਜਾਂਦਾ ਜਾਂ ਕਿਵੇਂ?
ਉਹ ਜਦੋਂ ਰਿਪੇਅਰ ਹੋਣ ਵਾਲਾ ਹੋ ਜਾਂਦਾ, ਰਿਪੇਅਰ ਹੁਣ ਹੁੰਦੀ ਨਹੀਂ ਗੀ, ਅੱਜ ਕੱਲ੍ਹ ਮਿਸਤਰੀ ਨਹੀਂ ਮਿਲਦੇ।
ਅੱਛਾ ਜੀ, ਹਾਂਜੀ।
ਫਿਰ ਕੋਈ ਨਿਗਾਹ 'ਚ ਰੱਖੀਦਾ, ਜਦੋਂ ਚੰਗੀ ਹਾਲਤ ਦਾ ਮਿਲ ਜੇ ਤਾਂ ਫਿਰ ਬਦਲ ਦਈਦਾ।
ਬਾਕੀ ਤੁਸੀਂ ਤਾਂ ਆਪ ਮੇਰੇ ਹਿਸਾਬ ਨਾਲ ਖੁਦ ਮਕੈਨਿਕ ਹੈਗੇ ਆ, ਤੁਸੀਂ ਤਾਂ ਆਪ ਇੰਜਨਾਂ ਦਾ ਕੰਮ ਕਰ।
ਹਾਂ, ਪਹਿਲਾਂ ਅਸੀਂ ਜਿਹੜਾ 18-20 ਦਾ ਲੱਗਿਆ ਸੀ, ਉਹ ਬੋਰ ਵੀ ਆਪ ਕੀਤਾ ਸੀ, ਇੱਕ ਵਾਰੀ ਬੋਰ ਕੀਤਾ ਸੀ।
ਅੱਛਾ ਜੀ। ਤੇ ਹੁਣ ਜਿਵੇਂ ਇਹਦਾ ਜੇ ਮੰਨ ਲਓ ਕੱਲ੍ਹ ਨੂੰ ਇਹਦੀ ਜ਼ਰੂਰਤ ਪੈਂਦੀ ਹੈ ਕਿਸੇ ਸਮਾਨ ਦੀ, ਉਹ ਫਿਰ?
ਇਹਦੇ ਵਾਲ ਅਸੀਂ ਨਵੇਂ ਬਣਾ ਕੇ ਪਾਏ ਆ ਜੀ।
ਅੱਛਾ, ਆਪ ਹੀ ਬਣਾਏ ਆ।
ਹਾਂ ਜੀ, ਕੋਟਕਪੂਰੇ ਮਿਸਤਰੀ ਹੈਗਾ ਸਾਡਾ।
ਠੀਕ ਹੈ। ਉਹਦਾ ਫਿਰ ਹੁਣ ਤੁਹਾਨੂੰ ਫਿਰ ਉਸ ਹਿਸਾਬ ਨਾਲ ਸਮਾਨ ਵੀ ਪਹਿਲਾਂ ਐਡਵਾਂਸ 'ਚ ਰੱਖਣਾ ਪੈਂਦਾ ਹੋਊਗਾ।
ਹਾਂ ਹਾਂ, ਢਲਾਈ ਵੀ ਉੱਥੋਂ ਕੋਟਕਪੂਰੋਂ ਢਲਾਈ ਮਿਲ ਜਾਂਦੀ ਆ, ਉਹ ਪਾਰਟ ਬਣਾ ਕੇ ਦੇਣਾ ਪੈਂਦਾ, ਲੋਹਾ ਢਾਲ ਦਿੰਦੇ ਆ ਉਹਦਾ।
ਅੱਛਾ ਜੀ। ਉਹੋ ਜਿਹਾ ਢਾਲ ਦਿੰਦੇ ਆ, ਠੀਕ ਹੈ।
ਹਾਂ, ਫਿਰ ਉਹ ਖਰਾਦ 'ਤੇ ਤਿਆਰ ਕਰਨਾ ਪੈਂਦਾ।
ਇਹਦੇ ਬਾਰੇ ਥੋੜ੍ਹਾ ਜਿਹਾ ਹੁਣ ਦੱਸਿਓ ਵੀ ਇਹਦੇ ਫੰਕਸ਼ਨ ਕਿਵੇਂ, ਇਹ ਕੰਮ ਕਿਵੇਂ ਕਰਦਾ ਵਾ।
ਕੰਮ ਬਸ ਆਹ ਮਗਲੈਲ ਵਾਲਾ ਪੰਪ ਆ ਜੀ ਇਹਦਾ, ਇਹਨੂੰ ਲੂਪਰੀ ਕਹਿ ਦਿੰਦੇ ਆ ਪਹਿਲਾਂ।
ਅੱਛਾ ਜੀ, ਇਹ ਪੰਪ ਆ। ਠੀਕ ਹੈ।
ਆਹ ਟੈਂਕੀ ਲੱਗੀ ਵੀ ਆ, ਉਹਦੇ 'ਚ ਮਗਲੈਲ ਪਾ ਦਿੰਦੇ
ਇਹਦੀ ਵੈਸੇ ਕੋਈ ਟੈਂਕੀ ਨਹੀਂ ਹੁੰਦੀ ਥੱਲੇ, ਅਲੱਗ ਲਾਉਣੀ ਪੈਂਦੀ ਹੈ।
ਪਹਿਲਾਂ। ਹਾਂ, ਇਹ ਅਲੱਗ ਲਾਈ ਵੀ ਹੈ, ਇਹਦੇ ਇੱਕ ਪਲੰਜਰ ਹੋਰ ਫਿੱਟ ਕਰਾਇਆ।
ਅੱਛਾ ਜੀ। ਅੱਛਾ ਜੀ।
ਪਹਿਲਾਂ ਇਹਦੇ ਵਿੱਚ ਹੀ ਪੈਂਦਾ ਸੀ ਅੱਧਾ ਕੁ ਲੀਟਰ ਤੇਲ, ਮੁਗਲੈਲ ਅੱਧਾ ਕੁ ਲੀਟਰ ਪੈਂਦਾ ਸੀਗਾ, ਧਿਆਨ ਰੱਖਣਾ ਪੈਂਦਾ ਸੀ।
ਅੱਛਾ ਜੀ। ਉਹ ਅੱਧਾ ਲੀਟਰ ਉਹ ਫਿਰ ਕਿੰਨਾ ਟਾਈਮ ਚੱਲਦਾ ਸੀ?
ਉਹ 2-2.5 ਘੰਟੇ ਚੱਲਦਾ ਸੀਗਾ, ਉਹਦਾ ਧਿਆਨ ਰੱਖਣਾ ਪੈਂਦਾ ਸੀ।
ਅੱਛਾ ਜੀ। ਠੀਕ ਹੈ।
ਬਿਗਨ ਨੂੰ ਵੀ ਉਹ ਜਾਂਦਾ, ਟੁਕੜੀਆਂ ਕਹਿ ਦਿੰਦੇ ਜਿਹਨੂੰ, ਅਤੇ ਪਿਸਟਨ ਨੂੰ ਵੀ ਜਾਂਦਾ ਜੀ।
ਹਾਂਜੀ। ਠੀਕ ਹੈ। ਠੀਕ ਹੈ। ਇਹ ਫਿਰ ਖਾਂਦਾ ਵੀ ਹੋਊਗਾ ਵਿੱਚੋਂ ਮਗਲੈਲ ਕੁਛ?
ਹਾਂ, ਮੁਗਲੈਲ ਖਾ ਵੀ ਜਾਂਦਾ, ਸਾਰੀ ਦਿਹਾੜੀ 'ਚ 1 ਲੀਟਰ ਮੁਗਲੈਲ ਖਾ ਜਾਂਦਾ ਜੀ।
ਖਾ ਜਾਂਦਾ, ਜਿਵੇਂ ਟਰੈਕਟਰ ਜਿਹੜੇ ਦੂਜੇ ਫੀਲਡ ਮਾਰਸ਼ਲ ਸੀ ਜਾਂ ਦੂਜੇ ਸੀਗੇ ਉਹ ਜੀ, ਹਨਾ?
ਹਾਂ ਹਾਂ
ਠੀਕ। ਇਹਦਾ ਉਹ ਪਿਸਟਨ ਸਿੱਧਾ ਚੱਲਦਾ ਕਰਕੇ ਉਹਦੇ ਕਰਕੇ ਖਾਂਦਾ ਇਹ?
ਹਾਂ, ਇਹ ਟੇਢਾ ਚੱਲਦਾ ਗਾ।
ਹਾਂ ਹਾਂ ਹਾਂ, ਠੀਕ ਹੈ ਜੀ। ਤੇ ਇੱਧਰ ਇਹਦੀ ਆ ਰੇਸ ਆ ਗਈ।
ਹਾਂ, ਆਹ ਪੰਪ ਆ, ਡੀਜ਼ਲ ਪੰਪ ਆ ਜੀ। ਆਹ ਰੇਸ ਆ, ਗਵਰਨਰ ਆ ਇਹਦੇ 'ਚ, ਇਹ ਕੰਟਰੋਲ ਕਰਦਾ ਆਪੇ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਹਾਂ
ਇਹਦਾ ਫਿਰ ਇੱਕ ਥਾਂ ਤੇ ਤੁਹਾਡੀ ਬੰਨੀ ਹੋਊਗੀ ਜਿੰਨੀ ਸਪੀਡ ਤੇ, ਹਨਾ?
ਹਾਂ, ਉਹ ਇੱਥੋਂ ਵੱਧ ਘੱਟ ਹੋ ਜਾਂਦੀ ਹੈ ਇਹਦੇ ਤੋਂ।
ਠੀਕ ਹੈ ਜੀ। ਤੇ ਉਹ ਅੱਗੇ ਉਧਰੋਂ ਕੀ ਆ ਗਿਆ ਅੱਗੇ?
ਉਹ ਏਅਰ ਕਲੀਨਰ ਆ, ਏਅਰ ਵਾਲ।
ਠੀਕ ਹੈ।
ਥੱਲੇ ਉਧਰ ਸਲੈਂਸਰ ਵਾਲਾ ਉਹ ਉੱਥੇ ਭੱਠੀ ਬਣੀ ਵੀ ਹੈ, ਸਲੈਂਸਰ ਉਹ ਤਾਂ ਜਾਂਦਾ।
ਉਹ ਜਾਂ ਉੱਪਰ ਘੁੱਗੂ ਲੱਗਾ ਹੁੰਦਾ ਸੀ ਅੱਗੇ, ਕਹਿੰਦੇ ਵੀ ਉਹ ਘੁੱਗੂ ਦੀ ਆਵਾਜ਼ ਸੁਣ ਕੇ ਫਿਰ ਉਹ ਲੋਕ ਉੱਠਦੇ ਹੁੰਦੇ ਸੀਗੇ, ਹਨਾ?
ਹਾਂ, ਘੁੱਗੂ ਦੀ ਆਵਾਜ਼ ਤਿੰਨਾਂ ਚਾਰਾਂ ਪਿੰਡਾਂ 'ਚ ਸੁਣਦੇ।
ਬੁੜੀਆਂ ਉੱਠਦੀਆਂ ਸੀ ਵੀ ਹਾਂ ਵੀ ਚੱਕੀ ਚੱਲ ਪਈ ਆ ਟਾਈਮ।
ਹਾਂ, ਚੱਲ ਪਈ। ਹਾਂ,
ਤੇ ਇਹ ਤੁਹਾਡੇ ਵੀ ਚੱਲਦਾ ਵਾ ਹੁਣ?
ਉਹ ਘੁੱਗੂ ਹੁਣ ਲਾਇਆ ਵਿਆ, ਹੁਣ ਇੰਜਣ ਚਾਲੂ ਹੀ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਹੂੰ।
ਨਹੀਂ ਤੇ ਬਹੁਤ ਵਧੀਆ। ਤੇ ਇਹਦਾ ਹੁਣ ਪੇਂਟ ਤੁਸੀਂ ਦੱਸਦੇ ਇਕੱਲਾ ਬਸ ਉਹਦੇ ਤੇ ਕੀਤਾ ਹੋਇਆ, ਹਨਾ?
ਹਾਂ ਜੀ,
ਤੇ ਇਹ ਹੁਣ ਇੰਜਨ ਕਿੰਨੇ ਵਾਰ ਕੰਮ ਕਰਤਾ ਇਹਦਾ ਜੀ ਤੁਸੀਂ?
ਇਹਦਾ ਇੱਕ ਵਾਰੀ ਕੰਮ ਹੋਇਆ ਜੀ, ਉਹਨਾਂ ਨੇ ਅਸੀਂ ਫਿਰੋਜ਼ਪੁਰੋਂ ਲਿਆਂਦਾ, ਸਿਨੇਮੇ 'ਚ ਲੱਗਿਆ ਸੀ ਜਨਰੇਟਰ 'ਤੇ, ਉਹਨਾਂ ਨੇ ਇੱਕ ਵਾਰੀ ਬੋਰ ਕਰਾਇਆ।
ਅੱਛਾ ਜੀ। ਅੱਛਾ ਜੀ। ਇੱਕ ਵਾਰ ਨਹੀਂ ਕਰਾਇਆ।
ਹਾਂ ਜੀ,
ਠੀਕ ਹੈ।
ਉਹ ਨਵੇਂ ਡੀਜ਼ਲ 'ਤੇ ਚਲਾਉਂਦੇ ਰਹੇ ਆ ਜੀ।
ਤੇ ਇੱਕ ਬਾਈ ਜੀ ਇਹਦੇ ਹੁਣ ਵੀ ਵੈਸੇ ਤਾਂ ਤੁਹਾਡੇ ਵੀ ਉਹ ਨਲਕਾ ਲੱਗਾ ਮੈਂ ਦੇਖ ਰਿਹਾ ਵਾਂ, ਜਿਹੜਾ ਉਹ ਨਲਕਾ ਵਾ ਉਹ ਇੱਕ ਅੱਗੇ ਕੁਝ ਹੋਰ ਲੱਗਾ ਹੁੰਦਾ ਸੀ ਉੱਥੇ, ਹਨਾ?
ਹਾਂ, ਉਹ 'ਤੇ ਸੰਤਰੀ ਲੱਗੀ ਹੁੰਦੀ ਸੀ, ਉਹ ਵੀ ਪਿਆ ਸਾਡੇ ਕੋਲੇ ਜੁਗਾੜ।
ਅੱਛਾ ਜੀ।
ਹਾਂ, ਆਹ ਗੇਅਰ ਬਾਕਸ ਮਿਲ ਗਿਆ।
ਹਾਂਜੀ।
ਪਹਿਲਾਂ ਜਿਵੇਂ ਤੁਹਾਡੇ ਤਲਵੰਡੀ ਏਰੀਏ 'ਚ ਡੂੰਘੇ ਪਾਣੀਆਂ ਮੋਟਰਾਂ ਲੱਗੀਆਂ ਹੁੰਦੀਆਂ ਸੀ, ਨਲਕੇ 'ਤੇ ਮੋਟਰ ਬੈਲਟ ਚੜ੍ਹਿਆ ਹੁੰਦਾ ਸੀ, ਉਹ ਚੀਜ਼ ਹੈ ਜੀ।
ਮੋਟਰਾਂ ਲੱਗੀਆਂ ਹੁੰਦੀਆਂ ਸੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ,
ਅੱਛਾ, ਅੱਗੇ ਉਹਦੇ ਨਾਲ ਜੋ ਸੰਤਰੀ ਨਾਲ ਉਹਦੇ ਨਾਲ ਚੱਲਦਾ ਸੀ।
ਉਹਦੇ ਨਾਲ ਚੱਲਦਾ।
ਠੀਕ ਹੈ ਜੀ।
ਤੇ ਇਸ ਤੋਂ ਬਾਅਦ ਆਪਾਂ ਥੋੜ੍ਹਾ ਅੱਗੇ ਚੱਲ ਕੇ ਬਾਈ ਦੀਆਂ ਚੱਕੀਆਂ ਦਿਖਾਈਏ ਤੇ ਇੱਕ ਵੇਲਣਾ ਦਿਖਾਉਣੇ ਆ ਬਾਈ ਜਿਹੜਾ ਮੇਡ ਇਨ ਇੰਗਲੈਂਡ ਆ ਬਾਈ ਜੀ ਉਹ।
ਹਾਂ, ਵੇਲਣੀ ਇੰਗਲੈਂਡ ਦੀ।
ਠੀਕ ਹੈ ਜੀ। ਤੇ ਇੱਕ ਆਹ ਚੱਕੀ ਜਿਹੜੀ ਬਾਈ ਦੀ, ਇਹ ਵੀ ਇਹ ਸਪੈਸ਼ਲ ਚੱਕੀ ਹੈ।
ਇਹ ਦੇਸੀ ਪੱਥਰਾਂ ਵਾਲੀ ਚੱਕੀ ਹੈ ਜੀ।
ਅੱਛਾ ਜੀ।
ਉੱਪਰਲਾ ਪੱਥਰ ਚੱਲਦਾ ਇਹਦਾ ਜੀ, ਥੱਲੇ ਵਾਲਾ ਖੜਾ ਜੀ।
ਠੀਕ ਹੈ। ਥੱਲੇ ਵਾਲਾ ਖੜਾ।
250 ਚੱਕਰ ਹੁੰਦਾ ਇਹਦਾ ਜੀ।
ਠੀਕ ਹੈ।
ਆਟਾ ਬਹੁਤ ਵਧੀਆ ਬਣਾਉਂਦੀ ਹੈ।
ਠੀਕ ਹੈ ਜੀ। ਤੇ ਬਾਈ ਫਿਰ ਇੱਥੇ ਇੰਨੇ ਕੁ ਥਾਂ ਸਾਰਾ ਸਮਾਨ ਟੋਟਲੀ ਲਾਇਆ ਹੋਇਆ, ਚੱਕੀ ਮਸਾਲੇ ਵਾਲੀ ਚੱਕੀ, ਦਾਣੇ ਵਾਲੀ ਹੈ, ਤੇ ਨਾਲ ਦੀ ਨਾਲ ਆ ਫਿਰ ਚੌਲਾਂ ਵਾਸਤੇ ਵੀ ਲਾਇਆ ਹੈ।
ਹਾਂ ਜੀ, ਇਹ ਸਾਰਾ ਹੀ ਬਸ। ਹਾਂਜੀ ਹਾਂਜੀ।
ਠੀਕ ਹੈ। ਇਹ ਫਿਰ ਸਾਰਾ ਕੁਝ ਇਹ ਇੰਜਨ ਇੱਕੋ ਹੀ ਚਲਾਉਂਦਾ ਵਾ?
ਹਾਂ, ਇੱਕੋ ਹੀ ਚਲਾਉਂਦਾ ਜੀ।
ਠੀਕ ਹੈ। ਤੇ ਜਿਹੜੀ ਆ ਜਿਹੜਾ ਵੇਲਣਾ ਹੈਗਾ ਵੀ ਮੇਰੇ ਹਿਸਾਬ ਨਾਲ ਵੀ ਇਹ 4-5 ਜ਼ਿਲ੍ਹਿਆਂ 'ਚ ਹੋਊਗਾ ਇੱਕ ਇਹ, ਕਿਉਂਕਿ ਹੁਣ ਕਪਾਹ ਨਰਮੇ ਵਾਲਾ ਕੰਮ ਹੀ ਆਪਣੇ ਖਤਮ ਹੋ ਗਿਆ ਤਕਰੀਬਨ ਤਕਰੀਬਨ, ਹਨਾ ਬਾਈ ਜੀ?
ਹਾਂਜੀ ਹਾਂਜੀ। ਹਾਂਜੀ, ਮੇਰੇ ਕੋਲੇ ਤਿੰਨ ਮਸ਼ੀਨਾਂ ਸੀਗੀਆਂ, ਦੋ ਖੋਲ੍ਹ ਕੇ ਰੱਖੀਆਂ ਪਈਆਂ ਜੀ।
ਤੇ ਇਹ ਅੱਛਾ, ਉਹ ਵੀ ਰੱਖੀਆਂ ਹੋਈਆਂ ਵਾ।
ਉਹ ਰੱਖੀਆਂ ਵੀਆਂ, ਇੱਕ ਫਿੱਟ ਕਰਤੀ ਇੱਥੇ, ਜਗ੍ਹਾ ਦੀ ਘਾਟ ਸੀ।
ਠੀਕ ਹੈ ਜੀ।
ਉਹਨਾਂ ਕੁ ਕੰਮ ਆ ਜਾਂਦਾ, ਚੱਲ ਚਲਾ ਦਈਦੀ ਆ।
ਠੀਕ ਹੈ। ਤੁਸੀਂ ਤਾਂ ਦੱਸਦੇ ਸੀ ਵੀ ਇਹਦਾ ਪੂਰਾ ਇਹ ਵੀ ਆ ਸਮਾਨ ਵੀ ਪੂਰਾ ਇੱਕ ਜਿਵੇਂ ਉਹ ਰੱਖਿਆ ਪਿਆ ਵੇਲਣਾ ਉਹਨੂੰ ਕਹਿ ਦਿੰਦੇ ਆ ਰੂਲਾ।
ਚਾਲੂ ਹਾਲਤ 'ਚ ਹੈ। ਹਾਂਜੀ ਹਾਂਜੀ। ਉਹ ਰੂਲਾ ਜੀ, ਚਮੜੇ ਦਾ ਰੂਲਾ ਬਣਿਆ ਹੁੰਦਾ ਜੀ।
ਅੱਛਾ ਜੀ। ਠੀਕ ਹੈ। ਇਹ ਬਸ ਇੰਨਾ ਕੀ ਹੁੰਦਾ ਪੋਰਸ਼ਨ ਇਹਦਾ ਬਸ?
ਹਾਂ, ਬਸ ਇੰਨਾ ਕੀ ਹੈ ਜੀ।
ਅੱਛਾ ਜੀ।
3 ਕੁ ਕੁਆਂਟਲ ਵਜਨ ਹੁੰਦਾ ਇਹਦਾ ਬਸ।
ਸਾਰਾ ਟੋਟਲ।
ਹਾਂ ਜੀ।
ਠੀਕ ਹੈ। ਇਹ ਫਿਰ 1926 ਮਾਡਲ ਆ ਜਿਵੇਂ, ਤੇ ਇਹ ਤੁਹਾਡੇ ਕੋਲੇ ਕਦੋਂ ਆਈ?
1926 ਹੈ। ਇੱਕ 1919 ਦੀ ਵੀ ਪਈ ਆ। ਇਹ ਬਾਅਦ ਵਿੱਚ ਐਂ ਚੱਲਦੀਆਂ ਚਲਾਈਆਂ ਆਈਆਂ, ਇਹ ਅੰਗਰੇਜ਼ਾਂ ਦੀਆਂ ਸੀਗੀਆਂ ਜੀ।
ਅੱਛਾ ਜੀ।
ਪਹਿਲਾਂ ਇੱਧਰ ਲਾਈਆਂ ਵੀਆਂ ਸੀ ਉਹਨਾਂ।
ਠੀਕ ਹੈ। ਔਰ ਜਦੋਂ ਉਹਨਾਂ ਦਾ ਇੱਥੇ ਰਾਜ ਸੀਗਾ।
ਹਾਂ,
ਠੀਕ ਹੈ ਬਾਈ। ਤੇ ਇਹ ਕਿੰਨਾ ਇੱਕ ਘੰਟੇ ਦੇ ਵਿੱਚ ਕਿੰਨੀ ਰੂੰ ਇਹ ਕੱਢਦੀ?
ਇਹ 50 ਕਿੱਲੋ ਕਪਾਹ ਕੱਢ ਦਿੰਦੀ ਹੈ ਜੀ।
50 ਕਿਲੋ ਕਪਾਹ।
ਨਰਮਾ ਵੱਧ ਕੱਢ ਦਿੰਦੀ, ਨਰਮਾ 60-65 ਕਿੱਲੋ ਵੀ ਕੱਢ ਦਿੰਦੀ ਹੈ।
ਉਹ ਕੀ ਕਾਰਨ ਕੀ ਜੀ?
ਨਰਮੇ ਦੀ ਰੂੰ ਜਿਹੜੀ ਆ ਉਹ ਮੁਲਾਇਮ ਹੁੰਦੀ ਹੈ, ਜ਼ਿਆਦਾ ਖਿੱਚਦੀ ਉਹਨੂੰ।
ਠੀਕ ਹੈ ਜੀ। ਇਹ ਚੱਲਦੀ ਕਿਵੇਂ, ਖਿੱਚਦੀ ਕਿਵੇਂ ਆ ਰੂੰ, ਦੱਸੋਗੇ ਮਾੜਾ ਜਿਹਾ?
ਆਹ ਰੂਲਾ ਚਮੜੇ ਦਾ ਜੀ, ਇਹ ਖਿੱਚ ਲੈਂਦਾ ਇੱਥੋਂ, ਵੜੇਵੇਂ ਇੱਧਰ ਮਗਰ ਰਹਿ ਜਾਂਦੇ ਆ ਜੀ।
ਅੱਛਾ ਜੀ। ਠੀਕ ਹੈ।
ਆਹ ਰੂੰ ਨੂੰ ਆਹ ਰੂਲਾ ਖਿੱਚ ਲੈਂਦਾ।
ਅੱਛਾ, ਇਹੀ ਖਿੱਚੀ ਜਾਂਦਾ ਵਾ, ਇਹਦੇ ਨਾਲ ਨਹੀਂ ਵਲੇਟੀ ਦੀ ਫਿਰ?
ਹਾਂ, ਆਹ ਛੁਰੀ ਲੱਗੀ ਆ, ਛੁਰੀ ਦੇ ਵਿੱਚ ਦੀ ਵੜੇਵੇਂ ਨਹੀਂ ਲੰਘਦੇ ਗੇ, ਉਹ ਮਗਰ ਰਹਿ ਜਾਂਦੇ ਆ, ਥੱਲੇ ਝੜ ਜਾਂਦੇ।
ਠੀਕ ਹੈ। ਤੇ ਇਹਦੇ ਨਾਲ ਨਹੀਂ ਵਲੇਟੀ ਦੀ ਡਿੱਗ ਪੈਂਦੀ?
ਨਹੀਂ, ਨਾਲ ਨਹੀਂ ਵਲੇਟੀ ਦੀ।
ਅੱਛਾ ਜੀ। ਇਹਦਾ ਫਿਰ ਹੁਣ ਤੁਹਾਨੂੰ ਜਿਵੇਂ ਹੁਣ ਤੁਸੀਂ ਦੱਸਦੇ ਵੀ ਆ ਰੂਲੇ ਸਮਾਨ ਇਹ ਲਿਆ ਕੇ ਪਹਿਲਾਂ ਹੀ ਰੱਖਣਾ ਪੈਂਦਾ ਹੋਊਗਾ ਹਨਾ, ਕਿਉਂਕਿ ਇਹ ਮਿਲਣਾ ਹੀ ਨਹੀਂ ਹੁਣ ਇਸ ਤੋਂ ਬਾਅਦ।
ਹਾਂਜੀ ਹਾਂਜੀ, ਮਿਲਦਾ ਨਹੀਂ ਗਾ ਜੀ। ਹਾਂ,
ਹਾਂ, ਠੀਕ ਹੈ। ਤੇ ਬਈ ਆਪਣੀ ਇਹ ਚੱਕੀ ਕਿੰਨੀ ਪੁਰਾਣੀ ਹੋਊਗੀ?
ਇਹ ਚੱਕੀ 1986 ਦੀ ਲਾਈ ਵੀ ਹੈ ਇੱਥੇ ਹੀ।
ਅੱਛਾ ਜੀ, 1986 ਤੋਂ।
ਹਾਂ ਹਾਂ ਜੀ।
ਠੀਕ ਆ ਫਿਰ ਤਾਂ।
ਅਤੇ ਪਹਿਲਾਂ ਉੱਧਰ ਜੰਡ ਸਾਹਿਬ ਰੋਡ 'ਤੇ ਲੱਗੀ ਆਪਣੀ, ਉਹ ਤਾਂ ਬਹੁਤ ਪੁਰਾਣੀ ਲੱਗੀ ਹੈ, 1972-73 ਦੀ ਲੱਗੀ ਹੈ।
ਠੀਕ ਹੈ ਜੀ। ਠੀਕ ਹੈ।
ਪਿੰਡ ਸਾਡਾ ਛੋਟੀ ਮਚਾਕੀ ਹੈ।
ਠੀਕ ਹੈ ਬਾਈ।
ਸਭ ਤੋਂ ਪਹਿਲਾਂ ਪਿੰਡ ਮਚਾਕੀ ਮੇਰੇ ਡੈਡੀ ਨੇ ਇੰਜਣ ਲਾਇਆ ਸੀਗਾ 3300 ਰੁਪਏ ਦਾ ਲਿਆ ਕੇ ਮੋਗਿਓਂ।
ਹਾਂਜੀ ਹਾਂਜੀ। ਅੱਛਾ ਅੱਛਾ ਜੀ।
24-26 ਦਾ ਇੰਜਨ 3300 ਰੁਪਏ ਦਾ ਆਇਆ ਸੀਗਾ।
ਠੀਕ ਹੈ।
ਪੰਜ ਬੰਦੇ ਉਹਨਾਂ ਦੇ ਫਿੱਟ ਕਰਨ ਆਏ ਸੀ।
ਹਾਂਜੀ।
ਹਫ਼ਤਾ ਭਰ ਉੱਥੇ ਰਹੇ ਸੀਗੇ।
ਠੀਕ ਹੈ।
ਖੇਤ ਸਾਡਾ ਉੱਥੇ ਪੈਲੀ ਹੈਗੀ ਆ, ਉੱਥੇ ਖੇਤ ਦੇ ਵਿੱਚ ਲਾਇਆ ਸੀਗਾ ਜੀ। ਪਿੜ ਬਣਾ ਕੇ ਤੇ ਦਾਣੇ ਵੀ ਥ੍ਰੈਸ਼ਰ ਲੱਗਿਆ ਹੁੰਦਾ ਸੀ।
ਹਾਂਜੀ।
ਪਿੜਾਂ ਦੇ ਵਿੱਚ ਲਾਂਗਾ ਢੋ ਕੇ ਤੇ ਥ੍ਰੈਸ਼ਰ ਨਾਲ ਦਾਣੇ ਕੱਢਦੇ ਸੀ। ਤੇ ਦਿਨ ਪੂਰਾ ਚੱਲਦਾ ਹੁੰਦਾ ਸੀ।
ਠੀਕ ਹੈ ਜੀ। ਠੀਕ ਹੈ। ਤੇ ਬਾਈ ਜਿਵੇਂ ਤੁਹਾਡੀ ਆ ਬਾਂਹ ਜਿਹੜੀ ਨੁਕਸਾਨੀ ਗਈ, ਇਹ ਵੀ ਇੱਥੇ ਚੱਕੀ ਦੇ ਕਾਰਨ ਹੀ ਹੋਇਆ ਗਿਆ?
ਇਹ ਪਟੇ ਦੇ ਵਿੱਚ ਆ ਗਈ ਜੀ, ਹਾਂ।
ਅੱਛਾ ਜੀ।
10ਵੀਂ ਚ ਪੜ੍ਹਦਾ ਸੀ 1994 ਚ।
ਅੱਛਾ ਜੀ।
ਪਟਾ ਚੜਾਉਣ ਲੱਗਿਆ ਪੈਂਜੇ ਦਾ ਤੇ ਨਾਲ ਫਲਿਆ ਗਿਆ।
ਓ ਹੋ ਹੋ ਹੋ।
ਹਾਂ।
ਇਹ ਤਾਂ ਫਿਰ ਉਦੋਂ ਤੁਹਾਡਾ ਜਵਾਨੀ ਦੇ ਟਾਈਮ 'ਚ ਹੀ ਉਦੋਂ ਆ ਗਿਆ ਹਨਾ, ਨੁਕਸਾਨ ਹੋ ਗਿਆ।
ਹਾਂਜੀ।
ਇਹ ਬਾਂਹ ਦਾ ਹੀ ਹੋਇਆ ਇੰਨਾ ਬਸ ਉਦੋਂ?
ਹਾਂ, ਲੱਤ ਨੂੰ ਮੇਰੇ ਛੋਟੇ ਹੁੰਦੇ ਨੂੰ ਪੋਲੀਆ ਹੋ ਗਿਆ ਸੀਗਾ ਜੀ।
ਅੱਛਾ ਜੀ।
ਇਹਨੂੰ ਪੋਲੀਆ ਸੀਗਾ, ਬਾਂਹ ਸਹੀ ਸੀ ਬਿਲਕੁਲ।
ਠੀਕ ਹੈ।
ਤੇ ਸਕੂਲ ਤੋਂ ਬਾਅਦ ਇੱਥੇ ਆ ਜਾਈਦਾ ਸੀ ਦੁਕਾਨ ਤੇ।
ਠੀਕ ਹੈ ਜੀ। ਤੇ ਫਿਰ ਬਾਅਦ ਚ ਆਈਂ ਕੰਮ ਇੱਕੋ ਹੱਥ ਨਾਲ ਹੀ ਕਰਦੇ ਰਹੇ ਪੂਰਾ?
ਹਾਲਾਤ ਉਦੋਂ ਹੁਣ ਆਈਂ ਕਰਦੇ ਰਹੇ ਜੀ।
ਅੱਛਾ ਜੀ। ਹੁਣ ਵੀ ਤੁਸੀਂ ਚਲਾਉਂਦੇ ਹੋ?
ਬਾਅਦ ਵਿੱਚ ਹੀ ਮੇਰਾ ਵਿਆਹ ਹੋਇਆ ਜੀ।
ਅੱਛਾ ਜੀ।
2004 ਚ ਵਿਆਹ ਹੋਇਆ ਮੇਰਾ। ਛੋਟਾ ਭਰਾ ਮੇਰਾ ਪਹਿਲਾਂ ਵਿਆਹਿਆ ਗਿਆ ਸੀ।
ਅੱਛਾ ਜੀ। ਠੀਕ ਹੈ।
ਆਰੇ ਵਾਲਾ ਬੇਲੀ ਮੇਰਾ ਭਰਾ ਛੋਟਾ ਹੈ।
ਅੱਛਾ ਜੀ, ਠੀਕ ਹੈ। ਹੁਣ ਫਿਰ ਉਹ ਸਾਰਾ ਕੰਮ ਆਪ ਸਾਰਾ ਹੀ ਸੰਭਾਲਦੇ ਹੋ ਤੁਸੀਂ?
ਹਾਂਜੀ, ਆਹ ਮੇਰੇ ਬੇਟੇ ਆ ਦੋ।
ਅੱਛਾ ਜੀ।
ਆਹ ਵੱਡਾ ਬੇਟਾ ਮੇਰਾ ਉਹ ਬੈਠਾ।
ਠੀਕ ਹੈ, ਠੀਕ ਹੈ। ਤੇ ਨਹੀਂ, ਬਹੁਤ ਵਧੀਆ। ਤੇ ਆ ਇੰਨਾ ਕਿਉਂਕਿ ਕੋਈ ਵੀ ਬੰਦਾ ਇੰਨਾ ਸਮਾਨ ਤੇ ਇੰਨਾ ਪੁਰਾਣਾ ਸਮਾਨ ਸਾਂਭ ਕੇ ਰੱਖਦਾ ਨਹੀਂ ਜਿੰਨਾ ਤੁਸੀਂ ਰੱਖਿਆ ਹੋਇਆ।
ਹਾਂਜੀ।
ਤੇ ਆ ਵੀ ਬਾਹਰਲਾ ਹੀ ਹੈ ਕਿ?
ਇਹ ਅਸੀਂ ਇਹ ਗਾਜ਼ੀਆਬਾਦ ਦਾ ਬਣਿਆ ਹੋਇਆ।
ਅੱਛਾ, ਪ੍ਰਤਾਪ, ਮੈਂ ਕਿਹਾ ਕਿਤੇ ਇੰਗਲੈਂਡ ਲਿਖਿਆ।
ਉਹ ਗਾਜ਼ੀਆਬਾਦ ਦਾ ਬਣਿਆ ਹੋਇਆ।
ਗਾਜ਼ੀਆਬਾਦ ਦਾ।
ਪਹਿਲਾਂ ਗਾਜ਼ੀਆਬਾਦ ਬਣਦੇ ਸੀ, ਹੁਣ ਲੁਧਿਆਣੇ ਵੀ ਬਣਦੇ ਆ, ਲੁਧਿਆਣੇ ਦੇ ਜ਼ਿਆਦਾ ਮਸ਼ਹੂਰ ਹੈ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਬਾਈ ਜੀ, ਬਹੁਤ ਧੰਨਵਾਦ। ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।